ਸਰ ਹੋਇਆ ਜਿੱਦਾਂ ਵੀ ਵਿਆਹ ਸੀ ਇੱਥੇ 11 ਨੂੰ ਦਸੰਬਰ ਨੂੰ, ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ 10 ਕੁ ਵਜੇ ਤੱਕ ਭੰਗੜਾ ਭੁੰਗੜਾ ਪੈਂਦਾ ਰਿਹਾ ਸਟੇਜ ਦੇ ਉੱਤੇ। ਉਸ ਤੋਂ ਬਾਅਦ 'ਚ ਇਹਨਾਂ ਜਾਗੋ ਕੱਢੀ ਆ, ਜਾਗੋ ਕੱਢੀ ਆ ਤੇ ਇਹਨਾਂ ਪਿੰਡ ਦੇ ਹੋਰ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸ ਤਰ੍ਹਾਂ?
ਕਿ ਅੱਧੀਆਂ ਰੇੜੇ ਡੰਗਰਾਂ ਵਾਲੇ ਉਹ ਚੁੱਕ ਕੇ ਛੱਪੜ ਦੇ ਵਿੱਚ ਸੁੱਟ ਦਿੱਤੇ, ਦੋ ਰੇੜੇ ਸੁੱਟ ਦਿੱਤੇ, ਟੋਕਾ ਕਿਸੇ ਦਾ ਪੁੱਟ ਦਿੱਤਾ, ਕਿਸੇ ਗਮਲੇ ਤੋੜ ਦਿੱਤੇ, ਕਿਸੇ ਦੀ ਕਣਕ ਖਿਲਾ ਦਿੱਤੀ ਵਿਹੜੇ ਦੇ ਵਿੱਚ ਪਈ ਬੋਰੀਆਂ ਦੇ ਵਿੱਚ, ਕਿਸੇ ਦਾ ਸਾਈਕਲ ਤੋੜ ਦਿੱਤਾ।
ਕਾਫੀ ਹੁੱਲੜਬਾਜੀ ਕੀਤੀ।
ਇਹ ਕਾਫੀ ਹੁੱਲੜਬਾਜੀ ਕੀਤੀ ਜਿਸ ਤਰ੍ਹਾਂ ਭੂਤ ਨਹੀਂ।
ਕੌਣ ਸਨ ਜਾਂ ਜੋ ਵੀ ਤੁਹਾਨੂੰ ਸ਼ੱਕ ਹੈ, ਕੀ ਨਾਮ ਉਹਨਾਂ ਦਾ?
ਮੇਰਾ ਵੱਡਾ ਭਰਾ ਜੇ ਜਗਤਾਰ ਸਿੰਘ ਨਾਂ ਜਿਹਦਾ।
ਅਤੇ ਕਿਸ ਤਰ੍ਹਾਂ ਹੋਇਆ ਇਹ ਸਾਰਾ ਕੁਝ?
ਇਹ ਸਰ ਹੋਇਆ ਜਿੱਦਾਂ ਵੀ ਵਿਆਹ ਸੀ ਇੱਥੇ 11 ਨੂੰ ਦਸੰਬਰ ਨੂੰ, ਤੇ ਉਹ ਵਿਆਹ ਦੇ ਵਿੱਚ ਇੱਥੇ ਆਇਆ ਜੇ ਤੇ 10 ਕੁ ਵਜੇ ਤੱਕ ਭੰਗੜਾ ਭੁੰਗੜਾ ਪੈਂਦਾ ਰਿਹਾ ਸਟੇਜ ਦੇ ਉੱਤੇ। ਉਸ ਤੋਂ ਬਾਅਦ 'ਚ ਇਹਨਾਂ ਜਾਗੋ ਕੱਢੀ ਆ, ਜਾਗੋ ਕੱਢੀ ਆ ਤੇ ਇਹਨਾਂ ਪਿੰਡ ਦੇ ਹੋਰ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸ ਤਰ੍ਹਾਂ?
ਕਿ ਅੱਧੀਆਂ ਰੇੜੇ ਡੰਗਰਾਂ ਵਾਲੇ ਉਹ ਚੁੱਕ ਕੇ ਛੱਪੜ ਦੇ ਵਿੱਚ ਸੁੱਟ ਦਿੱਤੇ, ਦੋ ਰੇੜੇ ਸੁੱਟ ਦਿੱਤੇ, ਟੋਕਾ ਕਿਸੇ ਦਾ ਪੁੱਟ ਦਿੱਤਾ, ਕਿਸੇ ਗਮਲੇ ਤੋੜ ਦਿੱਤੇ, ਕਿਸੇ ਦੀ ਕਣਕ ਖਿਲਾ ਦਿੱਤੀ ਵਿਹੜੇ ਦੇ ਵਿੱਚ ਪਈ ਬੋਰੀਆਂ ਦੇ ਵਿੱਚ, ਕਿਸੇ ਦਾ ਸਾਈਕਲ ਤੋੜ ਦਿੱਤਾ।
ਕਾਫੀ ਹੁੱਲੜਬਾਜੀ ਕੀਤੀ।
ਇਹ ਕਾਫੀ ਹੁੱਲੜਬਾਜੀ ਕੀਤੀ ਜਿਸ ਤਰ੍ਹਾਂ ਭੂਤ ਨਹੀਂ ਸਵਾਰ ਹੋਇਆ ਹੁੰਦਾ ਕਿਸੇ ਦੇ।
ਕੌਣ ਸਨ ਕੌਣ ਸਨ ਪਿੰਡ ਦੇ?
ਪਿੰਡ ਦੇ ਆਪਣੇ ਜ਼ਿਮੀਂਦਾਰ ਹੰਦਰਾਵੇ ਨੇ।
ਅੱਛਾ।
ਜਿਨ੍ਹਾਂ ਨੇ ਕੀਤਾ ਇਹ ਕੰਮ।
ਤੁਹਾਨੂੰ ਉਹਨਾਂ ਤੇ ਸ਼ੱਕ ਆ?
ਸਾਨੂੰ ਉਹਨਾਂ ਦੇ ਸ਼ੱਕ, ਉਹਨਾਂ ਕੀਤਾ ਹੀ ਉਹਨਾਂ ਨੇ।
ਤੁਹਾਡਾ ਕਹਿਣ ਦਾ ਵੀ ਕਤਲ ਕੀਤਾ?
ਹਾਂ, ਉਹਨਾਂ ਨੇ ਕਤਲ ਕੀਤਾ ਜੀ।
ਇਹ ਉੱਥੇ ਵਿਆਹ ਗਿਆ ਸੀਗਾ?
ਹਾਂਜੀ, ਵਿਆਹ ਗਿਆ ਸੀ।
ਉਹਨਾਂ ਦੇ ਪਿੰਡ 'ਚ ਹੀ?
ਹਾਂਜੀ, ਪਿੰਡ 'ਚ ਹੀ।
ਅੱਛਾ, ਸੱਦਿਆ ਸੀ ਉਹਨਾਂ?
ਸੱਦਿਆ ਨਹੀਂ ਸੀ ਉਹਨਾਂ ਜੀ, ਉਹ ਬੰਦਾ ਹੈਗਾ ਸੀ ਇਸ ਤਰ੍ਹਾਂ ਦਾ ਵੀ ਆਮ ਹੀ ਜਿਸ ਤਰ੍ਹਾਂ ਜਿਹਦਾ ਇਹ ਹੁੰਦੀ ਸੀ ਕੋਈ ਸ਼ਾਦੀ ਜਾਂ ਕੋਈ ਪ੍ਰੋਗਰਾਮ, ਵੈਸੇ ਚੱਲ ਜਾਂਦਾ ਸੀ।
ਅੱਛਾ, ਹੁਣ ਇਹ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਲਾਸ਼ ਆਪਣਾ ਉਹਦਾ ਜਿਹੜਾ ਛੱਪੜ ਚੋਂ?
ਅਸੀਂ ਸਰ ਇਹਨਾਂ ਨੂੰ ਉਦਣ ਦੇ ਹੀ ਪੰਚਾਇਤ ਵੀ ਇਕੱਠੀ ਹੋਈ, ਇਹਨਾਂ ਨੂੰ ਕਹਿੰਦੇ ਰਹੇ ਆ ਵੀ ਜੇ ਕੋਈ ਬੰਦਾ ਤੁਹਾਡੇ ਕੋਲ ਹੀ ਹੈ, ਬੰਦਾ ਜੇ ਕੋਈ ਅੱਗੇ ਪਿੱਛੇ ਹੋ ਗਿਆ ਆ ਤੇ ਤਦ ਵੀ ਸਾਨੂੰ ਦੱਸ ਦਿਓ, ਜੇ ਤੁਸੀਂ ਕਿਸੇ ਰਿਸ਼ਤੇਦਾਰ ਦੇ ਪੱਠੇ ਪੁੱਠੇ ਪਾਉਣ ਨੂੰ ਘੱਲ ਦਿੱਤਾ ਆ ਤਦ ਵੀ ਸਾਨੂੰ ਦੱਸ ਦਿਓ, ਅਸੀਂ ਜਾ ਕੇ ਲਿਆਉਂਦੇ ਆ। ਤੇ ਜੇ ਤੁਹਾਡੇ ਕੋਲ ਕੋਈ ਉਹਨਾਂ ਦਾ ਨੁਕਸਾਨ ਹੋ ਗਿਆ, ਪੂਰਾ ਵੀ ਹੋ ਗਿਆ, ਤਦ ਵੀ ਉਹਦਾ ਸਾਨੂੰ ਡੈੱਡ ਬਾਡੀ ਦੇ ਦਿਓ, ਅਸੀਂ ਉਹਨੂੰ ਦਫਨਾ ਸਕੀਏ। ਪਰ ਇਹਨਾਂ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਕਹਿੰਦੇ ਜੇ ਤੁਸੀਂ ਇਹ ਕਿੰਨੇ ਦਾ ਹੀ ਸਾਡੇ ਤੇ ਦਰਖਾਸਤ ਦੋਗੇ, ਮੰਨਿਆ ਕਿਤੇ ਹੋਰ ਆ ਜੂ ਤੇ ਤੁਹਾਡੇ ਤੇ 420 ਦਾ ਪਰਚਾ, ਸਾਨੂੰ ਧਮਕੀ ਆਹ ਦਿੱਤੀ ਇਹਨਾਂ ਨੇ।
ਉਲਟ ਪਰਚੇ ਦੀ?
ਉਲਟ ਪਰਚੇ ਦੀ ਧਮਕੀ ਦਿੰਦੇ ਹਨ।
ਤੇ ਫਿਰ ਲਾਸ਼ ਦਾ ਕਿਸ ਤਰ੍ਹਾਂ ਪਤਾ ਲੱਗਾ?
ਇਹ ਲਾਸ਼ ਦਾ ਕੱਲ ਇੱਥੋਂ 4-5 ਵਜੇ ਨਾਲ ਵੇਖੀ ਆ ਇੱਥੇ ਪਿੰਡ ਦੇ ਬੰਦਿਆਂ ਨੇ। ਉਥੋਂ ਸਾਡੀ ਛੋਟੀ ਭਰਜਾਈ ਆ, ਉਹ ਆਈ ਇੱਥੇ ਕਿਸੇ ਦੇ ਘਰ, ਉਹਨੇ ਵੀ ਇੱਥੇ ਗੱਲ ਸੁਣ ਕੇ ਜਾ ਕੇ ਸਾਡੇ ਘਰ ਰੌਲਾ ਪਾਇਆ। ਫਿਰ ਸਾਡੇ ਉੱਥੋਂ ਸਾਰੇ ਪਿੰਡ ਦੇ ਲੋਕ ਆਏ ਤੇ ਫਿਰ ਸਾਨੂੰ ਪਤਾ ਲੱਗਾ ਸਰ।
ਪੁਲਿਸ ਨੂੰ ਫੋਨ ਕੀਤਾ?
ਹਾਂਜੀ, ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਆ ਗਈ। ਪੁਲਿਸ ਕਹਿੰਦੀ ਸੀ ਕਿ ਅਸੀਂ ਹੁਣ ਇਹਨੂੰ ਲਾਸ਼ ਨੂੰ ਕੱਢੀਏ ਤੇ ਖੜੀਏ ਜਾ ਕੇ ਜਮ੍ਹਾਂ ਕਰਾਉਣੀ ਹੈ। ਮੈਂ ਕਿਹਾ ਜਮ੍ਹਾਂ ਤੇ ਉਦੋਂ ਦੀ ਹੋਈ ਕੈਂਡੀ ਦੇ ਵਿੱਚ, ਜਿੱਦਾਂ ਦਾ 16-17 ਦਿਨ ਹੋ ਗਏ ਨੇ, ਉਦੋਂ ਦੀ ਜਮ੍ਹਾਂ ਹੋਈ ਆ। ਤੇ ਉਦੋਂ ਦਾ ਨਹੀਂ ਇਹਨੂੰ ਕੁਝ ਹੋ ਗਿਆ ਤਾਂ ਹੁਣ ਕਿ ਰਾਤ ਚੋਂ ਦੀ ਹੋ ਚੱਲਿਆ। ਇਸ ਟਾਈਮ ਨਹੀਂ ਅਸੀਂ ਜਾਣ ਦੇਣਾ, ਅਸੀਂ ਮੀਡੀਆ ਵਾਲਿਆਂ ਨੂੰ ਸੱਦਾਂਗੇ, ਮੀਡੀਆ ਨੂੰ ਦੱਸਾਂਗੇ, ਫੇਰ ਘਲਾਵਾਂਗੇ।
ਹੁਣ ਕੀ ਚਾਹੁੰਦੇ?
ਤੇ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਕਿਹਨਾਂ ਦੇ ਚਾਹੁੰਦੇ, ਕਿਹਨਾਂ ਦੇ ਪਰਚਾ ਹੋਏ ਜਾਂ ਕਿਹਨਾਂ ਦੇ ਕਾਰਵਾਈ ਚਾਹੁੰਦੇ?
ਹਾਂਜੀ, ਕਾਰਵਾਈ ਫਿਲਹਾਲ ਅਸੀਂ ਨਾ ਨਹੀਂ ਦੱਸਦੇ, ਨਾ ਦੱਸ ਦਿੰਦੇ ਸਰ।
ਨਾ ਇੱਕ ਤਾਂ ਲੱਖਾ ਸਿੰਘ ਤੇ ਉਹਦਾ ਬੇਟਾ ਹੈਗਾ ਜੇ ਗੋਰਾ, ਦੂਜੇ ਦੇ ਨਾਂ ਦਾ ਮੈਨੂੰ ਪਤਾ ਨਹੀਂ ਜੇ, ਉਹ ਫਿਰ ਆਪੇ ਦੱਸਣਗੇ।
ਇਹ 11 ਤਰੀਕ ਦਾ ਜਗਤਾਰ ਮਸੀਹ ਏਲਿਸ ਬਿੱਟੂ ਸਨ of Karjit ਮਸੀਹ, 50 ਕੁ ਸਾਲ ਦਾ ਹੈਗਾ ਸੀ, ਇੱਥੋਂ ਦੇ ਵਸਨੀਕ ਸੀ ਮੱਦੀਪੁਰ ਦੇ। ਉਹ 11 ਤਰੀਕ ਤੋਂ 11 12 ਦੀ ਰਾਤ ਤੋਂ ਇਹਨਾਂ ਨੂੰ ਲਾਸਟ ਟਾਈਮ ਵੇਖਿਆ ਗਿਆ ਸੀ ਇੱਥੇ ਆਕਾਸ਼ਦੀਪ ਸਿੰਘ ਸਨ of Shamsher Singh, ਉਹਨਾਂ ਦੇ ਘਰ ਫੰਕਸ਼ਨ ਦੇ ਵਿੱਚ। ਉਸ ਤੋਂ ਬਾਅਦ ਇਹ ਲਾਪਤਾ ਸੀ। ਇਹਦੀ ਕੱਲ ਜਿਹੜੀ ਆ ਬਾਡੀ ਆ ਇੱਥੋਂ ਛੱਪੜ ਦੇ ਵਿੱਚੋਂ ਮਿਲੀ ਆ। ਉੱਥੇ ਅਸੀਂ ਪਹੁੰਚੇ ਆ, ਉੱਥੇ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਬੋਡੀ ਕੱਢੀ ਗਈ। ਇਹ ਕਾਫੀ ਦਿਨਾਂ ਤੋਂ ਇੱਥੇ ਪਾਣੀ 'ਚ ਰਹਿਣ ਕਰਕੇ ਜਿਹੜੀ ਇਹ ਕਾਫੀ ਖਰਾਬ ਹਾਲਤ ਦੇ ਵਿੱਚ ਹੈ। ਪਰਿਵਾਰ ਜਿਹੜਾ ਵੀ ਕੋਈ ਉਹਨੂੰ ਬਿਆਨ ਲਿਖਾਊਗਾ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਪਰਿਵਾਰ ਦਾ ਦੋਸ਼ ਹੈ ਕਿ ਇਹਦਾ ਕਤਲ ਕੀਤਾ ਗਿਆ ਜੀ।
ਹਾਂ, ਇਹਨਾਂ ਨੂੰ ਸ਼ੱਕ ਆ ਕਿ ਜਿਹੜਾ ਆਪਣਾ ਉਹ ਜਿਨ੍ਹਾਂ ਦੇ ਘਰ ਫੰਕਸ਼ਨ ਦੇ ਵਿੱਚ ਸੀ, ਉਹਨਾਂ ਨੇ ਇਹਨੂੰ ਮਾਰਿਆ ਹੈ। ਬਾਕੀ ਇਹਦੀ ਲਾਸ਼ ਜਿਹੜੀ ਹੈ ਇਹ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਇਹ ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਇਹ ਸਾਹਮਣੇ ਆਊਗੀ ਗੱਲ ਕਿ ਕਿਸ ਤਰੀਕੇ ਨਾਲ ਉਹਦਾ ਜਿਹੜੀ ਹੈ ਮੌਤ ਹੋਈ।
ਸਰ, 11 ਤਰੀਕ ਦੇ ਲਾਪਤਾ ਨੇ, ਪਹਿਲਾਂ ਕੋਈ ਇਤਲਾਹ ਦਿੱਤੀ ਗਈ ਤੁਹਾਨੂੰ?
ਨਹੀਂ, ਇਹਨਾਂ ਨੇ ਪਰਸੋਂ ਸ਼ਾਮ ਨੂੰ ਇੱਕ ਇਤਲਾਹ ਦਿੱਤੀ ਸੀ ਕਿ ਇਹ ਨਹੀਂ ਮਿਲਦੇ ਪਰਸੋਂ ਸ਼ਾਮ ਨੂੰ, ਤੇ ਕੱਲ੍ਹ ਇਹਦੀ ਬੋਡੀ ਮਿਲ ਗਈ। 11 ਤੋਂ ਲੈ ਕੇ ਆਪੇ ਰਿਸ਼ਤੇਦਾਰਾਂ ਦੇ ਵਿੱਚ ਇਹਦੀ ਭਾਲ ਕਰਦੇ ਰਹੇ।
Thank you.
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।